ਤਾਂ ਇਹ ਵੀਡੀਓ ਜੋ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਵੀਡੀਓ ਬੇਹੱਦ ਭਾਵੁਕ ਕਰਨ ਵਾਲੀ ਵੀਡੀਓ ਹੈ। ਇਸ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਹਾਡੀਆਂ ਵੀ ਅੱਖਾਂ ਨੇ ਜਿਹੜੀਆਂ ਨਮ ਹੋ ਸਕਦੀਆਂ ਨੇ। ਦੋ ਹੰਸਾਂ ਦੇ ਵਿਚਕਾਰ ਇੰਨੀ ਗੂੜ੍ਹੀ ਦੋਸਤੀ ਤੁਸੀਂ ਕਦੇ ਨਹੀਂ ਦੇਖੀ ਹੋਏਗੀ। ਜੀਵ ਜੰਤੂ ਤਾਂ ਦੂਰ ਦੀ ਗੱਲ, ਤੁਸੀਂ ਇਨਸਾਨਾਂ ਤੋਂ ਵੀ ਇਹ ਉਮੀਦ ਨਹੀਂ ਰੱਖ ਸਕਦੇ। ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਬੈਠਦੇ ਹਾਂ, ਖਾਂਦੇ ਪੀਂਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਆਪਣਾ ਮਤਲਬ ਕੱਢ ਕੇ ਇਕੱਲਾ ਛੱਡ ਦਿੰਦੇ ਹਾਂ। ਇਨਸਾਨਾਂ ਦੀ ਫਿਤਰਤ ਹੈ। ਜੀ ਹਾਂ, ਬਿਲਕੁਲ, ਇੰਨਾ ਗੂੜ੍ਹਾ ਰਿਸ਼ਤਾ, ਇੰਨਾ ਗੂੜ੍ਹਾ ਪਿਆਰ ਜੋ ਪੰਛੀ ਤੇ ਜਾਨਵਰਾਂ ਦੇ ਵਿੱਚ ਸ਼ਾਇਦ ਸਾਡੇ ਇਨਸਾਨਾਂ ਦੇ ਵਿੱਚ ਅਲੋਪ ਹੁੰਦਾ ਜਾ ਰਿਹਾ। ਤਾਂ ਗੱਲ ਕਰਦੇ ਇਸ ਵੀਡੀਓ ਦੀ, ਤੁਸੀਂ ਦੇਖੋ ਕਿ ਦੋ ਹੰਸਾਂ ਦੀ ਗੂੜ੍ਹੀ ਦੋਸਤੀ ਹੁੰਦੀ ਹੈ, ਪਰ ਦੋਨਾਂ ਦੇ ਵਿਚਕਾਰ ਜਦੋਂ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਮਾਲਕ ਹੈ ਜਿਹੜਾ ਉਸ ਨੂੰ ਦੱਬਣ ਲੱਗਦਾ ਹੈ, ਪਰ ਦੂਸਰਾ ਹੰਸ ਉਸ ਨੂੰ ਰੋਕਦਾ ਹੈ। ਦੇਖੋ ਵੀਡੀਓ ਕਿੰਨੀ ਭਾਵੁਕ ਕਰ ਦੇਵੇਗੀ। ਉਹ ਮਾਲਿਕ ਕਿੰਨਾ ਪੱਥਰ ਦਿਲ ਆਪਣਾ ਕਰਕੇ ਦੂਸਰੇ ਹੰਸ ਨੂੰ ਮਿੱਟੀ ਦੇ ਵਿੱਚ ਦੱਬਣ ਦੀ ਕੋਸ਼ਿਸ਼ ਕਰਦਾ ਹੋਏਗਾ, ਜਦੋਂ ਦੂਸਰਾ ਹੰਸ ਸਾਥੀ ਉਸ ਨੂੰ ਰੋਕਦਾ ਹੋਏਗਾ। ਤਾਂ ਵੀਡੀਓ ਕਿਤੇ ਨਾ ਕਿਤੇ ਤੁਹਾਡੀਆਂ ਵੀ ਅੱਖਾਂ ਨੇ ਜਿਹੜੀਆਂ ਨਮ ਕਰ ਦੇਵੇਗੀ। ਕਿਤੇ ਨਾ ਕਿਤੇ ਤੁਸੀਂ ਵੀ ਭਾਵੁਕ ਜ਼ਰੂਰ ਹੋਵੋਗੇ। ਕਿ ਸਾਨੂੰ ਇਨਸਾਨਾਂ ਨੂੰ ਇਹਨਾਂ ਪਸ਼ੂ ਪੰਛੀਆਂ, ਇਹਨਾਂ ਜਾਨਵਰਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਵੀ ਆਪਣਾ ਜਿਹੜਾ ਰਿਸ਼ਤਾ ਹੈ ਇਹਨਾਂ ਦੇ ਵਾਂਗ ਗੂੜ੍ਹਾ ਰੱਖ ਸਕੀਏ। SMZ news bureau report. ਤਾਂ ਇਹ ਵੀਡੀਓ ਜੋ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਵੀਡੀਓ ਬੇਹੱਦ ਭਾਵੁਕ ਕਰਨ ਵਾਲੀ ਵੀਡੀਓ ਹੈ। ਇਸ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਹਾਡੀਆਂ ਵੀ ਅੱਖਾਂ ਨੇ ਜਿਹੜੀਆਂ ਨਮ ਹੋ ਸਕਦੀਆਂ ਨੇ। ਦੋ ਹੰਸਾਂ ਦੇ ਵਿਚਕਾਰ ਇੰਨੀ ਗੂੜ੍ਹੀ ਦੋਸਤੀ ਤੁਸੀਂ ਕਦੇ ਨਹੀਂ ਦੇਖੀ ਹੋਏਗੀ। ਜੀਵ ਜੰਤੂ ਤਾਂ ਦੂਰ ਦੀ ਗੱਲ, ਤੁਸੀਂ ਇਨਸਾਨਾਂ ਤੋਂ ਵੀ ਇਹ ਉਮੀਦ ਨਹੀਂ ਰੱਖ ਸਕਦੇ। ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਬੈਠਦੇ ਹਾਂ, ਖਾਂਦੇ ਪੀਂਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਆਪਣਾ ਮਤਲਬ ਕੱਢ ਕੇ ਇਕੱਲਾ ਛੱਡ ਦਿੰਦੇ ਹਾਂ। ਇਨਸਾਨਾਂ ਦੀ ਫਿਤਰਤ ਹੈ। ਜੀ ਹਾਂ, ਬਿਲਕੁਲ, ਇੰਨਾ ਗੂੜ੍ਹਾ ਰਿਸ਼ਤਾ, ਇੰਨਾ ਗੂੜ੍ਹਾ ਪਿਆਰ ਜੋ ਪੰਛੀ ਤੇ ਜਾਨਵਰਾਂ ਦੇ ਵਿੱਚ ਸ਼ਾਇਦ ਸਾਡੇ ਇਨਸਾਨਾਂ ਦੇ ਵਿੱਚ ਅਲੋਪ ਹੁੰਦਾ ਜਾ ਰਿਹਾ। ਤਾਂ ਗੱਲ ਕਰਦੇ ਇਸ ਵੀਡੀਓ ਦੀ, ਤੁਸੀਂ ਦੇਖੋ ਕਿ ਦੋ ਹੰਸਾਂ ਦੀ ਗੂੜ੍ਹੀ ਦੋਸਤੀ ਹੁੰਦੀ ਹੈ, ਪਰ ਦੋਨਾਂ ਦੇ ਵਿਚਕਾਰ ਜਦੋਂ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਮਾਲਕ ਹੈ ਜਿਹੜਾ ਉਸ ਨੂੰ ਦੱਬਣ ਲੱਗਦਾ ਹੈ, ਪਰ ਦੂਸਰਾ ਹੰਸ ਉਸ ਨੂੰ ਰੋਕਦਾ ਹੈ। ਦੇਖੋ ਵੀਡੀਓ ਕਿੰਨੀ ਭਾਵੁਕ ਕਰ ਦੇਵੇਗੀ। ਉਹ ਮਾਲਿਕ ਕਿੰਨਾ ਪੱਥਰ ਦਿਲ ਆਪਣਾ ਕਰਕੇ ਦੂਸਰੇ ਹੰਸ ਨੂੰ ਮਿੱਟੀ ਦੇ ਵਿੱਚ ਦੱਬਣ ਦੀ ਕੋਸ਼ਿਸ਼ ਕਰਦਾ ਹੋਏਗਾ, ਜਦੋਂ ਦੂਸਰਾ ਹੰਸ ਸਾਥੀ ਉਸ ਨੂੰ ਰੋਕਦਾ ਹੋਏਗਾ। ਤਾਂ ਵੀਡੀਓ ਕਿਤੇ ਨਾ ਕਿਤੇ ਤੁਹਾਡੀਆਂ ਵੀ ਅੱਖਾਂ ਨੇ ਜਿਹੜੀਆਂ ਨਮ ਕਰ ਦੇਵੇਗੀ। ਕਿਤੇ ਨਾ ਕਿਤੇ ਤੁਸੀਂ ਵੀ ਭਾਵੁਕ ਜ਼ਰੂਰ ਹੋਵੋਗੇ। ਕਿ ਸਾਨੂੰ ਇਨਸਾਨਾਂ ਨੂੰ ਇਹਨਾਂ ਪਸ਼ੂ ਪੰਛੀਆਂ, ਇਹਨਾਂ ਜਾਨਵਰਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਵੀ ਆਪਣਾ ਜਿਹੜਾ ਰਿਸ਼ਤਾ ਹੈ ਇਹਨਾਂ ਦੇ ਵਾਂਗ ਗੂੜ੍ਹਾ ਰੱਖ ਸਕੀਏ। SMZ news bureau report. ਤਾਂ ਇਹ ਵੀਡੀਓ ਜੋ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਵੀਡੀਓ ਬੇਹੱਦ ਭਾਵੁਕ ਕਰਨ ਵਾਲੀ ਵੀਡੀਓ ਹੈ। ਇਸ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਹਾਡੀਆਂ ਵੀ ਅੱਖਾਂ ਨੇ ਜਿਹੜੀਆਂ ਨਮ ਹੋ ਸਕਦੀਆਂ ਨੇ। ਦੋ ਹੰਸਾਂ ਦੇ ਵਿਚਕਾਰ ਇੰਨੀ ਗੂੜ੍ਹੀ ਦੋਸਤੀ ਤੁਸੀਂ ਕਦੇ ਨਹੀਂ ਦੇਖੀ ਹੋਏਗੀ। ਜੀਵ ਜੰਤੂ ਤਾਂ ਦੂਰ ਦੀ ਗੱਲ, ਤੁਸੀਂ ਇਨਸਾਨਾਂ ਤੋਂ ਵੀ ਇਹ ਉਮੀਦ ਨਹੀਂ ਰੱਖ ਸਕਦੇ। ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਬੈਠਦੇ ਹਾਂ, ਖਾਂਦੇ ਪੀਂਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਆਪਣਾ ਮਤਲਬ ਕੱਢ ਕੇ ਇਕੱਲਾ ਛੱਡ ਦਿੰਦੇ ਹਾਂ। ਇਨਸਾਨਾਂ ਦੀ ਫਿਤਰਤ ਹੈ। ਜੀ ਹਾਂ, ਬਿਲਕੁਲ, ਇੰਨਾ ਗੂੜ੍ਹਾ ਰਿਸ਼ਤਾ, ਇੰਨਾ ਗੂੜ੍ਹਾ ਪਿਆਰ ਜੋ ਪੰਛੀ ਤੇ ਜਾਨਵਰਾਂ ਦੇ ਵਿੱਚ ਸ਼ਾਇਦ ਸਾਡੇ ਇਨਸਾਨਾਂ ਦੇ ਵਿੱਚ ਅਲੋਪ ਹੁੰਦਾ ਜਾ ਰਿਹਾ। ਤਾਂ ਗੱਲ ਕਰਦੇ ਇਸ ਵੀਡੀਓ ਦੀ, ਤੁਸੀਂ ਦੇਖੋ ਕਿ ਦੋ ਹੰਸਾਂ ਦੀ ਗੂੜ੍ਹੀ ਦੋਸਤੀ ਹੁੰਦੀ ਹੈ, ਪਰ ਦੋਨਾਂ ਦੇ ਵਿਚਕਾਰ ਜਦੋਂ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਮਾਲਕ ਹੈ ਜਿਹੜਾ ਉਸ ਨੂੰ ਦੱਬਣ ਲੱਗਦਾ ਹੈ, ਪਰ ਦੂਸਰਾ ਹੰਸ ਉਸ ਨੂੰ ਰੋਕਦਾ ਹੈ। ਦੇਖੋ ਵੀਡੀਓ ਕਿੰਨੀ ਭਾਵੁਕ ਕਰ ਦੇਵੇਗੀ। ਉਹ ਮਾਲਿਕ ਕਿੰਨਾ ਪੱਥਰ ਦਿਲ ਆਪਣਾ ਕਰਕੇ ਦੂਸਰੇ ਹੰਸ ਨੂੰ ਮਿੱਟੀ ਦੇ ਵਿੱਚ ਦੱਬਣ ਦੀ ਕੋਸ਼ਿਸ਼ ਕਰਦਾ ਹੋਏਗਾ, ਜਦੋਂ ਦੂਸਰਾ ਹੰਸ ਸਾਥੀ ਉਸ ਨੂੰ ਰੋਕਦਾ ਹੋਏਗਾ। ਤਾਂ ਵੀਡੀਓ ਕਿਤੇ ਨਾ ਕਿਤੇ ਤੁਹਾਡੀਆਂ ਵੀ ਅੱਖਾਂ ਨੇ ਜਿਹੜੀਆਂ ਨਮ ਕਰ ਦੇਵੇਗੀ। ਕਿਤੇ ਨਾ ਕਿਤੇ ਤੁਸੀਂ ਵੀ ਭਾਵੁਕ ਜ਼ਰੂਰ ਹੋਵੋਗੇ। ਕਿ ਸਾਨੂੰ ਇਨਸਾਨਾਂ ਨੂੰ ਇਹਨਾਂ ਪਸ਼ੂ ਪੰਛੀਆਂ, ਇਹਨਾਂ ਜਾਨਵਰਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਵੀ ਆਪਣਾ ਜਿਹੜਾ ਰਿਸ਼ਤਾ ਹੈ ਇਹਨਾਂ ਦੇ ਵਾਂਗ ਗੂੜ੍ਹਾ ਰੱਖ ਸਕੀਏ। SMZ News bureau report.